ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਬੇਗਮਪੁਰੀ, ਤੁਸੀਂ ਦੇਖ ਰਹੇ ਹੋ RPN news media. ਅੱਜ RPN news media ਦੀ ਟੀਮ ਪਹੁੰਚੀ ਆ ਹਰਿਆਣਾ ਤੋਂ ਸ਼ਾਮਚੱਸੀ ਰੋਡ, ਪਿੰਡ ਧਾਲੀਵਾਲ, ਜਿੱਥੇ ਕਿ ਸ਼੍ਰੀ ਵਿਸ਼ਵਕਰਮਾ ਪੂਜਾ ਮਹਾਂ ਉਤਸਵ ਕਰਵਾਇਆ ਗਿਆ ਹੈ। ਆਓ ਗੱਲਬਾਤ ਕਰਦੇ ਹਾਂ ਮੁੱਖ ਸੇਵਾਦਾਰ ਨਾਲ।
ਹਾਂਜੀ, ਸਭ ਤੋਂ ਪਹਿਲਾਂ ਬੇਗਮਪੁਰੀ ਜੀ, ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰੇ ਸਮਾਗਮ ਦੀ ਰਿਕਵਰੀ ਕਰਕੇ ਜਗ੍ਹਾ ਜਗ੍ਹਾ ਅਖਬਾਰਾਂ 'ਚ ਖਬਰਾਂ ਲਾ ਕੇ ਇਸ ਦਰਬਾਰ ਦੀ ਸ਼ੋਭਾ ਨੂੰ ਵਧਾਇਆ। ਸੋ ਬਾਬਾ ਵਿਸ਼ਵਕਰਮਾ ਜੀ ਤੁਹਾਨੂੰ ਇਸੇ ਤਰ੍ਹਾਂ ਬਲ ਬੁੱਧੀ ਬਖਸ਼ਿਸ਼ ਕਰਨ ਤੇ ਆਉਣ ਵਾਲਾ ਸਮਾਂ ਵੀ ਸਾਰੇ ਰਲ ਮਿਲ ਕੇ ਇਸ ਸ਼ੁਭ ਦਿਹਾੜੇ ਨੂੰ ਮਨਾਈਏ। ਇਹ ਜੋ ਸਾਲਾਨਾ ਸ਼੍ਰੀ ਵਿਸ਼ਵਕਰਮਾ ਪੂਜਾ ਮਹਾ ਉਤਸਵ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ, ਕਾਰੀਗਰ ਵੀਰਾਂ ਦੇ, ਦੂਰੋਂ ਪਾਰੋਂ ਦੇਸਾਂ ਪ੍ਰਦੇਸਾਂ ਵਿੱਚ ਬੈਠੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ। ਸੋ ਧੰਨਵਾਦ ਹੈ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਤਨੋਂ ਮਨੋਂ ਇਸ ਦਾਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਜੋ ਇਸ ਸਮਾਗਮ ਨੂੰ ਚਾਰ ਚੰਦ ਲਾਏ ਨੇ। ਸਾਡੇ ਸਟੇਜ ਸੈਕਟਰੀ ਬੱੱਜੂ ਭਾਜੀ ਤੇ ਬਖਸ਼ੀਸ਼ ਸਿੰਘ ਜੀ ਡਡਿਆਣਾ, ਜਿਨ੍ਹਾਂ ਨੇ ਬਾਖੂਬ ਡਿਊਟੀ ਨਿਭਾ ਕੇ ਸਟੇਜ ਨੂੰ ਹੋਰ ਵੀ ਪੰਡਾਲ ਦੀ ਰੌਣਕ ਨੂੰ ਵਧਾਇਆ। ਤੇ ਕਲਾਕਾਰ ਸਾਡੇ ਜੋ ਬਾਬਾ ਸੋਹਣ ਲਾਲ ਜੀ, ਹੁਸੈਨਪੁਰ ਗੁਰੂ ਕਾ ਭਜਨ ਮੰਡਲੀ, ਦੁਰਗਾ ਭਜਨ ਮੰਡਲੀ ਤੇ ਸੋਢੀ ਜੀ, ਬਿੰਦਰ ਜੀ ਤੇ ਭੁਪਿੰਦਰ ਪ੍ਰੈਸ ਰਿਪੋਰਟਰ, ਉਹਨਾਂ ਨੇ ਵੀ ਇੱਕ ਸ਼ਬਦ ਗਾਇਆ, ਬੇਗਮਪੁਰੀ ਜੀ ਨੇ ਵੀ ਗਾਇਆ ਤੇ ਸਾਡੇ ਅਖੀਰਲੇ ਜੋ ਮਜ਼ਾਰੇ ਫਨ ਸੀ ਸੰਗਤ ਨੂੰ ਬੰਨ੍ਹ ਕੇ ਰੱਖਣ ਵਾਲੇ ਮਲਕੀਤ ਬੁੱਲਾ ਜੀ ਤੇ ਸਿੰਮੀ ਸਰਗਮ ਜੀ, ਜਿਨ੍ਹਾਂ ਨੇ ਇਸ ਸਮਾਗਮ ਨੂੰ ਤੇ ਸੰਗਤਾਂ ਨੂੰ ਬਾਬਾ ਜੀ ਦੇ ਚਰਨਾਂ ਦੇ ਨਾਲ ਜੋੜ ਕੇ ਬਾਬਾ ਜੀ ਉਸਤਤ ਗਾਇਨ ਕਰਾਈ। ਸੋ ਧੰਨਵਾਦ ਹੈ ਇਹਨਾਂ ਕਲਾਕਾਰਾਂ ਦਾ, ਧੰਨਵਾਦ ਹੈ।
ਕਮੇਟੀਆਂ ਵੀ ਇੱਥੇ ਪਹੁੰਚੀਆਂ ਜੀ?
ਬਹੁਤ ਸਾਰੀਆਂ ਮਹਾਨ ਨਗਰਾਂ ਤੋਂ ਪੰਚਾਇਤਾਂ, ਸਭਾ ਸੁਸਾਇਟੀਆਂ ਬਾਬਾ ਵਿਸ਼ਵਕਰਮਾ ਦੀਆਂ, ਗੁਰੂ ਰਵਿਦਾਸ ਸਭਾ, ਬਾਲਮੀਕ, ਜਗ੍ਹਾ ਜਗ੍ਹਾ ਤੋਂ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਇੱਥੇ ਹਾਜ਼ਰੀ ਭਰ ਕੇ ਗਏ ਆ। ਉਹਨਾਂ ਪ੍ਰਬੰਧਕ ਕਮੇਟੀਆਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇੱਥੇ ਆਣ ਕੇ ਸ਼ਿਰਕਤ ਕੀਤੀ ਤੇ ਪੰਡਾਲ ਦੀ ਰੌਣਕ ਨੂੰ ਵਧਾਇਆ। ਸਾਡੇ ਸਮਾਗਮ ਪ੍ਰਧਾਨ ਹਰਦੇਵ ਸਿੰਘ ਕੌਂਸਲ ਤੇ ਸਮਾਗਮ ਪ੍ਰਧਾਨ ਸਾਡੇ ਬਲਜੀਤ ਸਿੰਘ ਜੀ ਪਨੇਸਰ ਤੇ ਸਾਡੇ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਸ਼, ਧਾਮੀ ਓਂਕਾਰ ਸਿੰਘ ਜੀ, ਧਾਮੀ ਹਰਜੀਤ ਸਿੰਘ ਜੀ ਨੰਗਲ ਤੇ ਮਲਕੀਤ ਸਿੰਘ ਜੀ ਮਰਵਾਹਾ, ਹੋਰ ਵੀ ਬਹੁਤ ਸੰਤਵੰਤ ਸਿੰਘ ਜੀ ਸਿਆਣ, ਹੁਸ਼ਿਆਰਪੁਰ ਸਿਟੀ ਤੋਂ ਬੀਬੀ ਮਨਜੀਤ ਕੌਰ ਤੇ ਬੀਬੀ ਅਨਵਰ ਜੀ ਤੇ ਬਾਬਾ ਸੋਨੂ ਜੀ, ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਸ਼ ਬਾਬਾ, ਸਿਆਸੀ ਆਗੂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵਜੋਤ ਜੀ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੇ ਪੀਏ ਪ੍ਰਦੀਪ ਸੈਣੀ ਜੀ, ਉਹਨਾਂ ਨੇ ਵੀ ਸ਼ਿਰਕਤ ਕੀਤੀ। ਉਹਨਾਂ ਦੇ ਨਾਲ ਹੋਰ ਵੀ ਅਹੁਦੇਦਾਰ ਸਾਹਿਬਾਨ ਆਏ ਨੇ। ਬਲਵੀਰ ਸਿੰਘ ਜੀ ਮਾਸਟਰ ਜੋ ਸਾਡੇ ਹਲਕਾ ਇੰਚਾਰਜ ਨੇ, ਬੁੱਲੋਵਾਲ ਤੋਂ ਬਿਕਰਮਜੀਤ ਸਿੰਘ ਜੀ ਜੋ ਬੁੱਲੋਵਾਲ ਤੋਂ ਉੱਧਰੋਂ ਹਲਕਾ ਇੰਚਾਰਜ ਨੇ, ਉਹ ਵੀ ਪ੍ਰਦੀਪ ਸੈਣੀ ਹੁਣਾਂ ਨਾਲ ਆਏ। ਉਹਨਾਂ ਨੂੰ ਵੀ ਇੱਥੇ ਆਉਣ ਲਈ ਅਸੀਂ ਸਾਡੀ ਪ੍ਰਬੰਧਕ ਕਮੇਟੀ ਜੀ ਆਇਆਂ ਆਖਦੀ ਆ। ਸੋ ਧੰਨਵਾਦ ਹੈ ਇਲਾਕੇ ਦੀਆਂ ਸੰਗਤਾਂ ਦਾ, ਕਾਰੀਗਰ ਵੀਰਾਂ ਦਾ, ਖਾਸ ਕਰਕੇ ਸੰਗਤ ਦਾ, ਜਿਨ੍ਹਾਂ ਨੇ ਬਾਬਾ ਜੀ ਦੇ ਦਰਬਾਰ ਤੇ ਆਣ ਕੇ ਵੱਧ ਕਰਕੇ ਮਾਇਆ ਕਰਕੇ ਤਾਂ ਕੀਤੀ ਕੀਤੀ ਸੇਵਾ, ਤਨੋਂ ਮਨੋਂ ਇੱਕ ਮਹਾਰਾਜ ਨੂੰ ਆਪਣਾ ਆਪ ਅਰਪਣ ਕਰਕੇ ਤੇ ਇਸ ਦਰਬਾਰ ਦੀ ਰੌਣਕ ਨੂੰ ਵਧਾਇਆ। ਸੋ ਉਹਨਾਂ ਕਾਰੀਗਰ ਵੀਰਾਂ ਦਾ, ਦੇਸਾਂ ਪ੍ਰਦੇਸਾਂ ਵਿੱਚੋਂ ਵੀ ਕਾਫੀ ਸੰਗਤਾਂ ਨੇ ਆਪਣੇ ਮਾਇਆ ਭੇਜ ਕੇ ਇਸ ਦਰਬਾਰ ਦੇ ਵਿੱਚ ਹਿੱਸਾ ਪਾਇਆ। ਬਾਬਾ ਜੀ ਉਹਨਾਂ ਨੂੰ ਵੀ, ਪਰਿਵਾਰਾਂ ਨੂੰ ਵੀ ਆਪਣੇ ਚਰਨਾਂ ਨਾਲ ਜੋੜੀ ਰੱਖਣ, ਅੱਗੇ ਤੋਂ ਵੀ ਇਸੇ ਤਰ੍ਹਾਂ ਮਾਣ ਹਾਸਲ ਹੁੰਦਾ ਰਹੇ। ਸੋ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਦਿਨ ਰਾਤ ਕਰਕੇ ਬੱਚਿਆਂ ਦਾ, ਹੋਰ ਵੀ ਜੋ ਸਾਡੀ ਸੰਸਥਾ ਦੇ ਨਾਲ ਜੁੜੇ ਨੇ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇਸ ਦਾਸ ਨੂੰ ਬਹੁਤ ਸਾਰਾ ਸਹਿਯੋਗ ਵੀ ਦਿੱਤਾ, ਪਿਆਰ ਵੀ ਦਿੱਤਾ। ਸੋ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰੂ ਬਾਬਾ ਵਿਸ਼ਵਕਰਮਾ ਜੀ ਜਾਣੀ ਜਾਣ ਨੇ, ਸਾਰਿਆਂ ਦੀਆਂ ਦਰ ਤੇ ਹਾਜ਼ਰੀਆਂ, ਸੇਵਾਵਾਂ, ਭੇਟਾਵਾਂ, ਰਿਸ਼ਤੇਦਾਰਾਂ, ਸਕੀਆਂ ਸੰਬੰਧੀਆਂ ਦੀਆਂ, ਸਾਰਿਆਂ ਦੀਆਂ ਸੇਵਾਵਾਂ ਦਰ ਤੇ ਪ੍ਰਵਾਨ ਕਰਨ। ਸੋ ਗੱਜ ਵੱਜ ਕੇ ਆਖੋ ਜੀ ਕਿ ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਭਗਵਾਨ ਵਿਸ਼ਵਕਰਮਾ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ, ਇਹ ਸੀ ਮੁੱਖ ਸੇਵਾਦਾਰ ਪਨੇਸਰ ਸਾਹਿਬ ਜੀ ਇਸ ਦਰਬਾਰ ਦੇ, ਔਰ ਇਸ ਦਰਬਾਰ ਤੇ ਜਿਹੜੇ ਕਲਾਕਾਰ ਨੇ ਹਾਜ਼ਰੀ ਲਗਵਾਈ ਆ, ਸਾਡੇ ਨਾਲ ਮਲਕੀਤ ਬੁੱਲਾ ਜੀ ਵੀ ਮੌਜੂਦ ਆ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਾਰਿਆਂ ਤੋਂ ਪਹਿਲਾਂ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਪਰਵਿੰਦਰ ਸਿੰਘ ਜੀ ਪਨੇਸਰ ਸਾਹਿਬ, ਬਖਸ਼ੀਸ਼ ਸਿੰਘ ਜੀ ਡਡਿਆਣਾ ਤੇ ਹੋਰ ਪਤਵੰਤੇ ਸੱਜਣਾਂ ਦਾ, ਜਿਨ੍ਹਾਂ ਨੇ ਕਿ ਬਹੁਤ ਜ਼ਿਆਦਾ, ਮੈਂ ਮਤਲਬ ਹਰੇਕ ਸਾਲ ਹੀ ਮੈਨੂੰ ਇਸ ਮੇਲੇ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਗਾਉਣ ਦਾ ਮੈਨੂੰ ਮੌਕਾ ਦਿੰਦੇ ਆ। ਬਹੁਤ ਭਾਰੀ ਮਾਤਰਾ ਦੇ ਵਿੱਚ, ਕਿਉਂਕਿ ਐਤਕੀ ਆਪਾਂ ਦੇਖਿਆ ਕਿ ਐਤਕੀ ਬਹੁਤ ਜ਼ਿਆਦਾ ਦੁਨੀਆ ਸੀ, ਅੱਗੇ ਨਾਲੋਂ ਵੀ ਵੱਧ ਕੇ ਜਾਣੀ ਦੁਨੀਆ ਸੀਗੀ, ਬਹੁਤ ਜ਼ਿਆਦਾ, ਮਤਲਬ ਸੰਗਤਾਂ ਦੇ ਵਿੱਚ ਉਤਸ਼ਾਹ ਕਹਿ ਸਕਦੇ ਹਾਂ ਆਪਾਂ ਇਸ ਮੇਲੇ ਦਾ, ਕਿਉਂਕਿ ਇਹ ਦੀਵਾਲੀ ਤੋਂ ਦੂਸਰੇ ਦਿਨ ਵਿਸ਼ਵਕਰਮਾ ਦਾ ਜੋ ਸਮਾਗਮ ਹੁੰਦਾ ਆ, ਬਹੁਤ ਧੂਮ ਧਾਮ ਦੇ ਨਾਲ ਮਨਾਉਂਦੇ ਆ। ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਇੰਨੀ ਸੰਗਤ ਔਰ ਇੰਨੀ ਸੰਗਤ ਦੇ ਵਿੱਚ ਇੰਨੇ ਕਲਾਕਾਰ ਵੀ ਬਹੁਤ ਜ਼ਿਆਦਾ ਆਪਣੀਆਂ ਹਾਜ਼ਰੀਆਂ ਭਰਦੇ ਆ, ਸੋ ਦਾਸ ਨੂੰ ਵੀ ਮੌਕਾ ਮਿਲਦਾ ਜੀ। ਮੈਂ ਫਿਰ ਤੋਂ ਦੁਬਾਰਾ ਸ਼ੁਕਰਗੁਜ਼ਾਰ ਹਾਂ ਆਪਣੇ ਬਾਬਾ ਜੀ ਪਰਮਿੰਦਰ ਸਿੰਘ ਪਨੇਸਰ ਸਾਹਿਬ ਦਾ, ਜਿਹੜੇ ਕਿ ਮੈਨੂੰ ਹਰ ਸਾਲ ਮੌਕਾ ਬਖਸ਼ਿਸ਼ ਕਰਦੇ ਨੇ। ਲਿਖਦੇ ਬਹੁਤ ਵਧੀਆ ਹੈ ਔਰ ਬੜੀ ਕਿਰਪਾ ਇਹਨਾਂ ਤੇ ਬਾਬਾ ਜੀ।
ਸਾਡੇ ਨਾਲ ਮਲਕੀਤ ਬੁੱਲਾ ਜੀ ਦੀ ਬੇਟੀ, ਜੋ ਇੱਕ ਵਧੀਆ ਸਿੰਗਰ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਸਵਾਗਤ ਹੈ।
ਸਿਮੀ ਸਰਗਮ ਨਾ।
ਸੋ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਸਾਡੇ ਸਤਿਕਾਰਯੋਗ ਬਾਬਾ ਪਨੇਸਰ ਜੀ ਦੀ, ਜਿਹੜੇ ਕਿ ਮੈਨੂੰ ਹਰ ਸਾਲ ਇੱਥੇ ਹਾਜ਼ਰੀ ਲਾਉਣ ਦਾ ਮੌਕਾ ਦਿੰਦੇ ਆ। ਤੇ ਕੱਲ ਐਕਚੁਅਲੀ ਮੇਰਾ ਪੇਪਰ ਸੀਗਾ, ਪਰ ਮੈਂ ਬਾਬਾ ਜੀ ਨੂੰ ਕਿਹਾ ਵੀ ਮੈਂ ਐਤਕੀ ਨਹੀਂ ਆ ਸਕਦੀ ਬਾਬਾ ਜੀ, ਕਿਉਂਕਿ ਮੇਰਾ ਪੇਪਰ ਆ। ਤੇ ਕਹਿੰਦੇ ਉਸ ਪਰਮਾਤਮਾ ਤੇ ਤੂੰ ਵਿਸ਼ਵਾਸ ਰੱਖ, ਉਹਨਾਂ ਨੇ ਆਪੂ ਕਰਵਾ ਦੇਣਾ ਹੈ। ਤੇ ਇਹਨਾਂ ਨੇ ਕਿਹਾ ਵੀ ਤੂੰ ਲਾਉਣੀ ਆ ਹਾਜ਼ਰੀ, ਭਾਵੇਂ ਦੋ ਭੇਟਾ ਗਾ ਕੇ ਜਾ, ਜ਼ਰੂਰ ਕਰਨੀ ਆ। ਸੋ ਬਹੁਤ ਸੋਹਣਾ ਲਿਖਦੇ ਆ ਤੇ ਗਾਉਂਦੇ ਵੀ ਬਹੁਤ ਸੋਹਣਾ ਆ ਆਪ ਵੀ। ਤੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਆ ਬਾਬਾ ਜੀ ਦੀ, ਜਿਨ੍ਹਾਂ ਨੇ ਕਿ ਹਾਜ਼ਰੀ ਲਾਉਣ ਦਾ ਮੌਕਾ ਦਿੱਤਾ ਤੇ ਹਰੇਕ ਸਾਲ ਹਾਜ਼ਰੀ ਲਾਉਣ ਦਾ ਮੌਕਾ ਦਿੰਦੇ ਆ ਮੈਨੂੰ। ਸੋ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ।
ਹੋਰ ਵੀ ਸਾਡੇ ਨਾਲ ਸੇਵਾਦਾਰ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੱਡਿਆਂ ਭਾਗਾਂ ਵਾਲਾ ਦਿਨ, ਬਾਬਾ ਵਿਸ਼ਵਕਰਮਾ ਮਹਾਰਾਜ ਜੀ ਦਾ ਜੋ ਸਾਲਾਨਾ ਸਮਾਗਮ ਧਾਰੀਵਾਲ ਵਿਖੇ ਬਾਬਾ ਪਰਮਿੰਦਰ ਸਿੰਘ ਜੀ ਅਗਵਾਈ ਹੇਠ ਬੜੀ ਸ਼ਾਨ ਸ਼ੌਕਤ ਨਾਲ ਮਨਾਇਆ ਗਿਆ, ਜਿਹਦੇ ਸਾਡੇ ਸਟੇਜ ਦੇ ਸ਼ਿੰਗਾਰ ਅੱਡੂ ਸ਼ਾਹ, ਜੋ ਕਿ ਸਟੇਜਾਂ ਦੇ ਸ਼ਿੰਗਾਰ ਹਨ, ਉਹ ਵੀ ਮੇਰੇ ਨਾਲ ਸਟੇਜ ਸੈਕਟਰੀ ਹਨ ਤੇ ਉਹਨਾਂ ਨੇ ਅੱਜ ਸੇਵਾ ਪੂਰੀ ਤਨ ਮਨ ਨਾਲ ਸਾਰੀ ਸੇਵਾ ਅੱਡੂ ਸ਼ਾਹ ਵੱਲੋਂ ਹੋਈ ਹੈ। ਅੱਗੇ ਨਾਲੋਂ ਸੰਗਤਾਂ ਦਾ ਉਤਸ਼ਾਹ ਦੁੱਗਣਾ ਹੋਇਆ ਹੈ। ਸੰਗਤਾਂ ਵੱਧ ਤੋਂ ਵੱਧ, ਇਹ ਕਿਹਦੀ ਕਿਰਪਾ? ਬਾਬਾ ਵਿਸ਼ਵਕਰਮਾ ਦੀ ਕਿਰਪਾ। ਇਹ ਕਿਹਦਾ ਉਦਮ ਹੈ? ਇਹ ਬਾਬਾ ਪਰਮਿੰਦਰ ਸਿੰਘ ਦਾ ਉਦਮ ਹੈ, ਜਿਨ੍ਹਾਂ ਨੇ ਪਿੰਡ ਪਿੰਡ ਜਾ ਕੇ, ਸੁਸਾਇਟੀਆਂ 'ਚ ਜਾ ਕੇ, ਪੰਚਾਇਤਾਂ 'ਚ ਜਾ ਕੇ ਸਭ ਨੂੰ ਬਾਬਾ ਵਿਸ਼ਵਕਰਮਾ ਮਹਾਰਾਜ ਜੀ ਨੇ ਜੋੜਿਆ। ਮੈਂ ਅਖੀਰ ਵਿੱਚ ਅਰਦਾਸ ਕਰਦਾ ਸਭ ਸੱਚੇ ਪਾਤਸ਼ਾਹ ਸੰਗਤਾਂ ਨੂੰ ਇਹਦੇ ਨਾਲ ਹੋਰ ਵੀ ਵੱਧ ਤੋਂ ਵੱਧ ਆਉਣ ਵਾਲੇ ਸਮੇਂ ਵਿੱਚ ਸੰਗਤਾਂ ਇੱਥੇ ਬਾਬਾ ਜੀ ਦੇ ਦਰ ਤੇ ਆ ਕੇ ਨਤਮਸਤਕ ਹੋ ਕਰਕੇ ਖੁਸ਼ੀਆਂ ਪ੍ਰਾਪਤ ਕਰਨ ਜੀ ਤੇ ਬਾਬਾ ਪਰਮਿੰਦਰ ਸਿੰਘ ਜੀ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸ਼੍ਰੀ ਵਿਸ਼ਵਕਰਮਾ ਪੂਜਾ ਮਹਾਂ ਉਤਸਵ ਪਿੰਡ ਧਾਲੀਵਾਲ ਦੀ ਖਬਰ। ਜਲਦ ਕਿਸੇ ਹੋਰ ਖਬਰ ਨੂੰ ਲੈ ਕੇ ਪੇਸ਼ ਹੋਵਾਂਗੇ। ਕੈਮਰਾਮੈਨ ਸੁਖਵੀਰ ਸਿੰਘ ਨਾਲ ਹਰਪ੍ਰੀਤ ਬੇਗਮਪੁਰੀ, ਹੁਸ਼ਿਆਰਪੁਰ, RPN news media.